ਨਾਭਾ ਬਲਾਕ ਦੇ ਪਿੰਡ ਰੋਹਟਾ ਵਿਖੇ ਨੌਵੀਂ ਦਾ ਮੇਲਾ ਗੁੱਗਾ ਮਾੜੀ ਤੇ ਸਾਲਾਨਾ ਸਮਾਗਮ ਕਰਵਾਏ ਗਏ। ਇਸ ਮੌਕੇ ਨਗਰ ਵੱਲੋਂ ਕੁਸ਼ਤੀਆਂ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਵੱਡੀ ਝੰਡੀ ਦੀ ਕੁਸ਼ਤੀ 1,01,000 ਰੁਪਏ ਦੀ ਬੰਨੀ ਗਈ, ਜਿਸ ਵਿੱਚ ਜੇਤੂ ਪਹਿਲਵਾਨ 1 ਨੰਬਰ ਰਿਹਾ ਰੋਹਿਤ ਕੁਮਾਰ ਦਿੱਲੀ ਵਾਲੇ ਪਹਿਲਵਾਨ ਨੇ ਜਿੱਤੀ। ਇਸ ਨੇ ਰਿੰਕੂ ਚੰਡੀਗੜ੍ਹ ਵਾਲੇ ਪਹਿਲਵਾਨ ਨੂੰ ਚਿੱਤ ਕੀਤਾ। ਪਹਿਲਵਾਨ ਤੇ 2 ਨੰਬਰ ਤੇ ਰਿੰਕੂ ਚੰਡੀਗੜ੍ਹ ਪਹਿਲਵਾਨ ਇਸੇ ਤਰ੍ਹਾਂ ਰਿਹਾ। ਇਸ ਮੌਕੇ ਇਲਾਕੇ ਦੀਆਂ ਸੰਗਤਾਂ ਕੁਸ਼ਤੀਆਂ ਦੇਖਣ ਦਾ ਆਨੰਦ ਲੈ ਰਹੀਆਂ ਸਨ ਅਤੇ ਪਹਿਲਵਾਨਾਂ ਦਾ ਇਲਾਕੇ ਦੀਆਂ ਸੰਗਤਾਂ ਵੱਲੋਂ ਮਾਨ ਸਨਮਾਨ ਵੀ ਖੁੱਲੇ ਦਿਲੋਂ ਕੀਤਾ ਗਿਆ। ਇਸ ਮੌਕੇ ਤੇ ਵੱਡੇ ਪੱਧਰ ਤੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਤੇ ਪ੍ਰਧਾਨ ਗੁਰਪ੍ਰੀਤ ਗੁਰੀ, ਮੈਨੇਜਰ ਅਮਰੀਕ ਸਿੰਘ, ਸਰਬਜੀਤ ਸਿੰਘ ਰੋਹਟਾ, ਤਹਿਸੀਲਦਾਰ ਕਰਮਜੀਤ ਸਿੰਘ ਰੋਹਟਾ, ਲਖਵਿੰਦਰ ਸਿੰਘ ਸਰਪੰਚ ਪਿੰਡ ਰੋਹਟਾ, ਜਗਤਾਰ ਸਿੰਘ ਨੰਬਰਦਾਰ, ਸਵਰਨ ਸਿੰਘ ਐਡਵੋਕੇਟ, ਹਰਭਗਵਾਨ ਦੱਤ, ਜਸਵੰਤ ਸਿੰਘ ਬਿੱਟੂ ਸੈਕਟਰੀ, ਬੁੱਧ ਸਿੰਘ ਸਰਪੰਚ ਰੋਹਟੀ ਖਾਸ, ਸੁਖਦੇਵ ਸਿੰਘ ਸੇਖੋਂ, ਬਹਾਦਰ ਸਿੰਘ ਰੋਹਟੀ ਖਾਸ, ਹਰਜਿੰਦਰ ਸਿੰਘ ਰੋਹਟਾ ਤੇ ਵੱਡੀ ਗਿਣਤੀ 'ਚ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ ਹਾਜ਼ਰ ਰਹੀਆਂ।
1 लाख रुपए की कुश्ती थी, मैंने रिंकू पहलवान चंडीगढ़ को चित किया।
ਕਿਸ ਤਰ੍ਹਾਂ ਦੇਖਦੇ ਹੋ, ਪ੍ਰਬੰਧ ਕਿਸ ਤਰ੍ਹਾਂ ਦਾ ਕੀਤਾ ਹੋਇਆ ਸੀ ਮੈਨੇਜਮੈਂਟ ਵੱਲੋਂ?
बहुत अच्छा प्रबंध कर रखा है, सब चीज की सुविधाएं हैं, बहुत बहुत अच्छा दंगल लगा है।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
यही कहना चाहता हूँ कि नशे से दूर रहें और खेल की तरफ बढ़ें।
आपको यहाँ जो दंगल हुआ है, जो पहली बार हुआ है रोहटा साहब में, कैसा लगा है प्रबंध?
बहुत अच्छा प्रबंध लगा है जी यहाँ का, एक नंबर प्रबंध है, बिल्कुल हर चीज की सुविधाएं हैं।
ਇੱਕ ਗੱਲ ਤਾਂ ਸਾਨੂੰ ਇਹ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਇੰਨੇ ਟਾਈਮ ਤੋਂ ਪਹਿਲਾਂ ਅਸੀਂ ਕੁਸ਼ਤੀ ਦੰਗਲ ਕਰਾ ਦੇ, ਚਾਰ ਅਸੀਂ ਲਗਾਤਾਰ ਕੁਸ਼ਤੀ ਦੰਗਲ ਕਰਾਏ। ਉਸ ਤੋਂ ਬਾਅਦ ਕੁਝ ਕਾਰਨਾਂ ਕਰਕੇ ਉਹਦੇ ਵਿੱਚ ਸਾਡਾ ਗੈਪ ਪੈ ਗਿਆ ਤੇ ਐਤਕੀ ਮਹਾਰਾਜ ਨੇ ਕਿਰਪਾ ਕੀਤੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਦੀ 350 ਸਾਲਾਂ ਉਹਨੇ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅਤੇ ਗੁੱਗਾ ਮਾੜੀ ਮੇਲੇ ਨੂੰ ਮੁੱਖ ਰੱਖਦੇ ਇਹ ਵਿਸ਼ਾਲ ਪੰਜਵਾਂ ਕੁਸ਼ਤੀ ਦੰਗਲ ਕਰਵਾ ਰਹੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ।
ਤੇ ਜੋ ਕਿ ਨਗਰ ਵੱਲੋਂ ਵੱਡਾ ਉਪਰਾਲਾ ਹੈ, ਵੱਡਾ ਸਹਿਯੋਗ ਹੈ, ਤੁਹਾਡੀ ਪੰਚਾਇਤ ਵੀ ਵਧਾਈ ਦੀ ਪਾਤਰ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਇੱਕ ਸਿਰਫ ਸਾਡਾ ਸੁਨੇਹਾ ਸੀ ਛੋਟਾ ਜਿਹਾ, ਜੋ ਅਸੀਂ ਨਗਰ ਦੇ ਵਿੱਚ ਹੋਰ ਆਪਣੇ ਭਾਈਚਾਰ ਤੌਰ ਤੇ ਅਸੀਂ ਦਿੱਤਾ ਵੀ ਅਸੀਂ ਆਹ ਉਪਰਾਲਾ ਕਰਨਾ ਹੈ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੋਂ ਕੀ ਹੋਇਆ ਤੇ ਸਾਰੇ ਸੰਗਤ ਦੇ ਸਹਿਯੋਗ ਨਾਲ ਪੂਰੇ ਜ਼ੋਰ ਤੇ ਬਹੁਤ ਵਧੀਆ ਉਪਰਾਲਾ ਕੀਤਾ ਸਾਰੀ ਸੰਗਤ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ।
ਇਹ ਜੋ ਮਤਲਬ ਕਿ ਕੁਸ਼ਤੀਆਂ ਹੋ ਰਹੀਆਂ ਨੇ, ਵੱਡਾ ਮੈਸੇਜ ਜਾਂਦਾ ਹੈ ਜੋ ਸਮਾਜ ਦੇ ਵਿੱਚ ਹੋ ਰਹੀ ਲੋੜ ਹੈ ਇਸ ਸਮੇਂ ਦੀ, ਇਹਨੂੰ ਕਿਵੇਂ ਦੇਖਦੇ ਹੋ?
ਇਹ ਸਮੇਂ ਦਾ ਅਸੀਂ ਇਹੀ ਸੋਚ ਕੇ ਹੀ ਕਰਾ ਰਹੇ ਵੀ ਦੇਖੋ, ਜਿਵੇਂ ਨਸ਼ੇ ਦਾ ਦੌਰ ਚੱਲਦਾ ਹੈ, ਕੁਸ਼ਤੀ ਦੰਗਲ ਇੱਕ ਸਿਆਣੇ ਗੱਲ ਕਹਿੰਦੇ ਨੇ ਵੀ ਭਲਵਾਨਾਂ ਦੇ ਪਿੰਡ ਨੂੰ ਜੇ ਆਪਣੇ ਪਿੰਡ ਦੀ ਮਿੱਟੀ ਲੱਗ ਜਾਵੇ ਵੀ ਬਹੁਤ ਚੰਗੀ ਹੁੰਦੀ ਹੈ। ਇਹਦੇ ਵਿੱਚ ਬੱਚਿਆਂ ਨੂੰ ਜਿਹੜੇ ਇੱਥੇ ਦੇਖਦੇ ਨੇ ਕਿ ਉਹਨਾਂ ਨੂੰ ਇਹ ਸਿੱਖਣ ਨੂੰ ਮਿਲਦਾ ਵੀ ਹਾਂ, ਅਸੀਂ ਕੱਲ੍ਹ ਨੂੰ ਅਸੀਂ ਵੀ ਇਸ ਮਕਾਮ ਤੇ ਆਈਏ, ਅਸੀਂ ਵੀ ਕੁੜੀ, ਅਸੀਂ ਵੀ ਭਲਵਾਨ ਬਣੀਏ।
ਪਿਛਲੇ ਲੰਮੇ ਸਮੇਂ ਤੋਂ ਜੀ ਕੁਸ਼ਤੀਆਂ ਉਰੇ ਬੰਦ ਹੋ ਗਿਆ ਸੀ ਆਪਣੇ ਪਿੰਡ ਰੋਹਟਾ ਵਿਖੇ, ਤੁਸੀਂ ਨੇ ਵੱਡੇ ਉਪਰਾਲੇ ਨਾਲ ਸ਼ੁਰੂ ਕੀਤੀਆਂ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਹੈ ਜੀ।
ਬਹੁਤ ਵਧੀਆ ਉਪਰਾਲਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਵੱਲ ਨੂੰ ਜ਼ਿਆਦਾ ਝੁਕਾਅ ਦੇ ਰਹੀ ਹੈ।
ਹਾਂਜੀ।
ਇਸ ਕਰਕੇ ਕੁਸ਼ਤੀਆਂ ਦੇ ਨਾਲ ਜਦੋਂ ਇੱਕ ਦੂਸਰੇ ਨੂੰ ਘੁਲ ਦੇਖਦੇ ਨੇ ਤਾਂ ਨੌਜਵਾਨਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਪਿਛਲੇ ਸਮੇਂ ਦੇ ਵਿੱਚ ਕਈ ਕਾਰਨ ਹੋ ਗਏ, ਪਾਰਟੀਬਾਜ਼ੀ ਦਾ ਲਾ ਲਓ, ਜਿਸ ਤਰ੍ਹਾਂ ਵੀ ਮਰਜ਼ੀ, ਪਰ ਇਸ ਵਾਰ ਸਾਡੀ ਬਹੁਤ ਵਧੀਆ ਪੰਚਾਇਤ ਚੁਣ ਕੇ ਆਈ ਹੈ, ਤਾਂ ਕਰਕੇ ਸਾਰੇ ਪਿੰਡ ਨੂੰ ਮੋਟੀਵੇਟ ਕੀਤਾ, ਸਾਰੇ ਪਿੰਡ ਨੇ ਇੱਕ ਦੂਏ ਦੇ ਨਾਲ ਸਹਿਯੋਗ ਕਰਕੇ ਤਾਂ ਬਹੁਤ ਵਧੀਆ ਲੈਵਲ ਦੇ ਉੱਤੇ ਕੁਸ਼ਤੀਆਂ ਕਰਵਾਈਆਂ ਨੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੀ ਸਿਹਤ ਵੱਲ ਧਿਆਨ ਰੱਖਣ ਨੂੰ ਪ੍ਰੇਰਨਾ ਮਿਲ ਸਕੇ।
ਸਮੂਹ ਨਗਰ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਵੱਡਾ ਉਪਰਾਲਾ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਹਰ ਇੱਕ ਨੇ ਇੱਕ ਦੂਏ ਤੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। ਜੋ ਵੀ ਕਿਸੇ ਤੋਂ ਮੰਗਿਆ, ਉਹੀ ਉਸਨੇ ਦਿੱਤਾ ਹੈ। ਜਿਹੜਾ ਕੋਈ ਪੈਸਾ ਵੱਧ ਦੇ ਸਕਦਾ ਸੀ, ਉਹਨੇ ਪੈਸਾ ਦਿੱਤਾ ਹੈ। ਜਿਹਨੇ ਕਦੇ ਕੋਈ ਗਰਾਊਂਡ ਬਣਾਉਣ ਵਾਸਤੇ ਸਹਿਯੋਗ ਦਿੱਤਾ, ਉਹਨੇ ਗਰਾਊਂਡ ਬਣਾਉਣ ਵਾਸਤੇ ਦਿੱਤਾ ਹੈ। ਸਾਰੇ ਹੀ ਨਗਰ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਸਾਨੂੰ ਲੋੜ ਹੈ ਆਪਣੇ ਆਪ ਸਰੀਰ ਨੂੰ ਸੰਭਾਲਣ ਦੀ। ਇਹ ਦੋਨੋਂ ਚੀਜ਼ਾਂ ਨੇ, ਇੱਕ ਤਾਂ ਆਪਣਾ ਸਰੀਰ, ਇੱਕ ਆਪਣੀ ਜਿਹੜੀ ਵਿੱਦਿਆ ਪੜ੍ਹਾਈ ਹੈ, ਇਹਨੂੰ ਕੋਈ ਖੋਹ ਨਹੀਂ ਸਕਦਾ। ਜੇ ਤੁਹਾਡੇ ਕੋਲੇ ਪੜ੍ਹਾਈ ਹੋਊਗੀ ਤਾਂ ਤੁਸੀਂ ਕੋਈ ਨਾ ਕੋਈ ਕੰਮ ਕਰ ਸਕਦੇ ਹੋ। ਜੇ ਤੁਹਾਡਾ ਚੰਗਾ ਸਰੀਰ ਹੋਊਗਾ ਤਾਂ ਉਹ ਬਗੈਰ ਬਿਮਾਰੀਆਂ ਤੋਂ ਰਹਿਤ ਹੋ ਕੇ ਵਧੀਆ ਜ਼ਿੰਦਗੀ ਜਿਉ ਸਕਦੇ ਹੋ।
ਇਹ ਪੰਜਵਾਂ ਕੁਸ਼ਤੀ ਦੰਗਲ ਸਮੂਹ ਗ੍ਰਾਮ ਪੰਚਾਇਤ ਰੋਹਟਾ, ਯੂਥ ਕਲੱਬ ਸ੍ਰੀ ਗੁਰੂ ਤੇਗ ਬਹਾਦਰ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਪੰਜਵਾਂ ਕੁਸ਼ਤੀ ਦੰਗਲ ਹੋ ਰਿਹਾ ਹੈ। ਸੋ ਇਹ ਨੌਜਵਾਨ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਹੈ, ਜੋ ਸਤਿਗੁਰੂ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਉਪਰਾਲੇ ਕੀਤੇ ਗਏ ਹਨ। ਇਹ ਹਰੇਕ ਪਿੰਡ ਦੇ ਵਿੱਚ ਉਪਰਾਲੇ ਹੋਣੇ ਚਾਹੀਦੇ ਹਨ। ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਸੋ ਜਿੰਨੇ ਵੀ ਪਹਿਲਵਾਨ ਵੀਰ ਦੂਰੋਂ ਦੂਰੋਂ ਪਹੁੰਚੇ ਹਨ, ਜੋ ਪਹਿਲੀ ਝੰਡੀ 1,01,000 ਦੀ ਬੰਨ੍ਹੀ ਗਈ ਹੈ, ਸੋ ਇਸ ਵਾਸਤੇ ਇਹ ਨਗਰ ਨਿਵਾਸੀ ਨੌਜਵਾਨ ਵੀਰ, ਕਲੱਬ ਮੈਂਬਰ ਸਾਰੇ ਵਧਾਈ ਦੇ ਪਾਤਰ ਹਨ, ਜਿਹੜੇ ਦਿਨ ਰਾਤ ਮਿਹਨਤ ਕਰਕੇ ਇਹ ਟੂਰਨਾਮੈਂਟ ਕਰਵਾ ਰਹੇ ਹਨ।
ਪਿੱਛੇ ਲੰਬੇ ਸਮੇਂ ਤੋਂ ਇੱਥੇ ਹੁੰਦੇ ਸੀ ਜੀ ਆਪਣੇ ਕੁਸ਼ਤੀਆਂ ਹੁੰਦੀਆਂ ਦੀਆਂ, ਕੁਝ ਗੈਪ ਪੈ ਗਿਆ।
ਹਾਂਜੀ, ਉਹ ਕੁਝ ਕਾਰਨਾਂ ਕਰਕੇ ਚੀਜ਼ਾਂ ਹੋ ਗਈਆਂ, ਪਰ ਇਸ ਵਾਰ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਸਮਰਪਿਤ ਇਹ ਸੰਗਤ ਨੂੰ ਬੇਨਤੀ ਕੀਤੀ ਸੀ, ਨੌਜਵਾਨ ਵੀਰਾਂ ਨੂੰ ਪੰਚਾਇਤ, ਸੋ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ। ਇਹ ਪੰਜਵਾਂ ਦੰਗਲ ਐਤਕੀ ਕਰਵਾਇਆ ਜਾ, ਪਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਇਹ ਨਿਰੰਤਰ ਹਰੇਕ ਸਾਲ ਹੁੰਦਾ ਰਹੂਗਾ। ਇਹ ਗੁਰੂ ਅੱਗੇ ਹੀ ਅਸੀਂ ਕਾਮਨਾ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਇਹ ਕੰਮ ਕਰਵਾਉਣ ਦਾ, ਕਿਉਂਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਤੇ ਪਹਿਲਵਾਨਾਂ ਦੀ ਸੇਵਾ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਹਰੇਕ ਸਾਲ ਸਮੂਹ ਇਲਾਕਾ ਨਿਵਾਸੀ ਸੰਗਤਾਂ ਤੋਂ ਇਹ ਸੇਵਾ ਲੈਂਦੇ ਰਹਿਣ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਨਸ਼ਿਆਂ ਨੂੰ ਛੱਡ ਕੇ ਆਪਾਂ ਜੋ ਅਸਲ ਮਨੋਰਥ ਸੀ, ਕਿਉਂਕਿ ਗੁਰੂ ਸਾਹਿਬਾਨਾਂ ਵੱਲੋਂ ਵੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਮੱਲ ਅਖਾੜੇ ਸ਼ੁਰੂ ਕੀਤੇ ਸਨ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਸਕੀਨੀਆਂ ਪਹਿਲਵਾਨ ਰੱਖਿਆ ਸੀ ਤੇ ਉਹਦੀ ਵੀ ਬਾਣੀ ਦੇ ਵਿੱਚ ਵੀ ਮਹਾਰਾਜ ਨੇ ਉਸਤਤ ਕੀਤੀ ਹੈ, ਸੁਖੀ ਵਸੈ ਮਸਕੀਨੀਆਂ, ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸੋ ਇਹ ਗੁਰੂ ਸਾਹਿਬਾਨਾਂ ਦੇ ਤੋਂ ਸ਼ੁਰੂ ਹੈ। ਸੋ ਇਹ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਹਦੇ ਨਾਲ ਆਪਾਂ ਜੁੜੀਏ, ਇਹ ਆਪਣਾ ਵਿਰਸਾ ਹੈ, ਇਹਦੇ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਹੋਈਏ, ਕਿਉਂਕਿ ਪਹਿਲਵਾਨੀ ਕਰਨੀ ਇੱਕ ਬਹੁਤ ਵੱਡੀ ਸਾਧਨਾ ਹੈ ਜੋ ਮਨ ਨੂੰ ਮਾਰ ਕੇ ਕੀਤੀ ਜਾ ਸਕਦੀ ਹੈ।
ਹਾਂਜੀ ਭਲਵਾਨ ਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਰੌਣੀ ਵਾਲਾ ਕਹਿੰਦੇ ਆ ਮੈਨੂੰ।
ਓਕੇ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਕੁਸ਼ਤੀਆਂ ਕਰਦਿਆਂ ਨੂੰ?
ਮੈਨੂੰ ਵਾਹਵਾ ਟਾਈਮ ਹੋ ਗਿਆ।
ਤੇ
ਤਕਰੀਬਨ 50 ਸਾਲ ਤੋਂ ਜ਼ਿਆਦਾ ਹੀ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਅੱਜ ਕੱਲ੍ਹ ਫਿਰ ਕਰਦੇ ਹੋ ਕੁਸ਼ਤੀ, ਨਹੀਂ?
ਨਹੀਂ, ਮੈਂ ਕੁਸ਼ਤੀ ਕਰਾਉਣਾ ਜੀ, ਮੈਂ ਉੱਥੇ ਪਹਿਲਵਾਨ ਰੱਖਿਆ, ਰੌਣੀ ਖਾੜਾ ਚੱਲਦਾ ਵਧੀਆ।
ਅੱਛਾ।
ਹਾਂ, 20-25 ਮੁੰਡੇ ਰਹਿੰਦੇ ਹਰ ਟਾਈਮ ਸਾਡੇ ਕੋਲ।
ਤੁਹਾਡੇ ਆਪਣੇ ਪਿੰਡ ਬਣਾਇਆ ਹੈ?
ਹਾਂਜੀ।
ਪਿੰਡ ਬਣਾਇਆ ਖਾੜਾ?
ਹਾਂ, ਪਿੰਡ ਮੇਰੀ ਜ਼ਮੀਨ 'ਚ ਬਣਾਇਆ ਹੋਇਆ ਜੀ।
ਓਕੇ।
ਆਪਦੇ ਖੂਹ ਤੇ, ਹਾਂਜੀ।
ਅੱਛਾ, ਅੱਛਾ।
ਹਾਂਜੀ।
ਤੁਸੀਂ ਅੱਜ ਕੱਲ੍ਹ ਕੋਈ ਹੋਰ ਨੌਕਰੀ ਵਗੈਰਾ ਵੀ ਕਰਦੇ ਹੋ?
ਮੈਂ ਨੌਕਰੀ ਬਿਜਲੀ ਬੋਰਡ 'ਚ ਕੀਤੀ ਹੈ ਜੀ, ਰਿਟਾਇਰ ਹੋ ਗਿਆ।
ਅੱਛਾ, ਹੁਣ ਰਿਟਾਇਰ ਹੋ ਗਏ ਅੱਜ ਕੱਲ੍ਹ।
ਹਾਂਜੀ, ਹਾਂਜੀ।
ਅੱਛਾ, ਕਿੰਨੇ ਕੁ ਮੁੰਡੇ ਕੰਮ ਕਰਦੇ ਨੇ ਤੁਹਾਡੇ ਅੰਦਰ?
ਉੱਥੇ 25 ਕੁ ਮੁੰਡੇ ਹੈਗੇ ਜੀ, ਵਧੀਆ।
ਕਿਸ ਤਰ੍ਹਾਂ ਦਾ ਜੀ ਇਹ ਜੋ ਖੇਡਾਂ ਥੋੜੀ ਜਿਹੀਆਂ ਇਹ ਆਪਣਾ ਕੁਸ਼ਤੀਆਂ ਅਲੋਪ ਹੋ ਰਹੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ?
ਇਹ ਜੀ ਅਲੋਪ ਹੋਣੀ ਮਾੜਾ ਕੰਮ ਹੈ। ਵੈਸੇ ਲੋਕਾਂ ਨੂੰ ਇਹ ਚਾਹੀਦਾ ਵੀ ਕੋਈ ਨਾ ਕੋਈ ਗੇਮ 'ਚ ਜ਼ਰੂਰ ਜਵਾਕ ਨੂੰ ਪਾਉਣਾ ਚਾਹੀਦਾ।
ਹਾਂਜੀ।
ਨਸ਼ਿਆਂ ਤੋਂ ਬਚ ਜਾਣਗੇ ਜਵਾਕ, ਹੋਰ ਕੀ ਹੈ।
ਠੀਕ ਹੈ ਜੀ।
ਅੱਜ ਕੱਲ੍ਹ ਨਸ਼ਿਆਂ ਦਾ ਜ਼ਮਾਨਾ ਜ਼ਿਆਦਾ ਯੁੱਗ ਹੋ ਗਿਆ।
ਹਾਂ। ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਕੁਸ਼ਤੀਆਂ ਥੋੜਾ ਜਿਹਾ ਹੁਣ ਰੁਝਾਨ ਹੈਗਾ, ਜਿਵੇਂ ਉਰੇ ਰੋਹਟੇ ਦੇ ਵਿੱਚ ਹੋ ਰਹੀਆਂ ਨੇ?
ਕੁਸ਼ਤੀਆਂ ਦਾ ਹੈਗਾ, ਬਹੁਤ ਵੱਡਾ ਦੰਗਲ ਹੋ ਰਿਹਾ ਰੋਹਟੇ ਦੇ ਵਿੱਚ।
ਠੀਕ ਹੈ ਜੀ।
ਸਾਨੂੰ ਵੀ ਬੁਲਾਇਆ ਇਹਨਾਂ ਨੇ।
ਅੱਛਾ ਜੀ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਤੁਹਾਨੂੰ ਉਰੇ?
ਕੁਸ਼ਤੀਆਂ ਕਰਾਉਣੀਆਂ ਚਾਹੀਦੀਆਂ, ਸਾਰੇ ਪਿੰਡਾਂ ਨੂੰ ਕਰਾਉਣੀਆਂ ਚਾਹੀਦੀਆਂ।
ਓਕੇ। ਹਾਂਜੀ। ਪਹਿਲਾਂ ਤਾਂ ਉਰੇ ਹੁੰਦੀਆਂ ਸੀ ਜੀ ਕੁਸ਼ਤੀਆਂ ਕੁਝ ਸਾਲਾਂ ਤੋਂ।
ਹਾਂਜੀ, ਹਾਂਜੀ, 5 ਕੁ ਸਾਲ ਤੇ ਹੋਣ ਲੱਗੀਆਂ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਜੀ ਉਰੇ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਕਰਦੇ, ਵਧੀਆ ਪ੍ਰਬੰਧ ਕਰਿਆ।